ਅਮਰੀਕਾ ਤੋਂ ਡਿਪੋਰਟ ਕੀਤੇ ਗਏ ਇੱਕ ਸੌ ਚਾਰ ਨਾਗਰਿਕਾਂ ਦੇ ਵਿੱਚੋਂ ਦਲੇਰ ਸਿੰਘ ਨੇ ਇੱਕ ਟਰੈਵਲ ਏਜੰਟ ਦੇ ਵਿਰੁੱਧ ਐਫ ਆਈ ਆਰ ਦਰਜ ਕਰਵਾਈ ਆ। ਇਹ ਕਾਰਵਾਈ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਰਾਜਾ ਸਾਂਸੀ ਥਾਣੇ ਦੇ ਵੱਲੋਂ ਕੀਤੀ ਗਈ ਆ। ਟਰੈਵਲ ਏਜੰਟ ਦੀ ਪਹਿਚਾਣ ਕੋਟਲੀ ਖੇੜਾ ਪਿੰਡ ਦੇ ਸਤਨਾਮ ਵਜੋਂ ਹੋਈ ਆ। ਦੱਸ ਦਿੰਦੇ ਹਾਂ ਕਿ ਜਰਨੈਲ ਸਿੰਘ ਨੇ ਵੀਰਵਾਰ ਨੂੰ ਦੱਸਿਆ ਸੀ ਕਿ ਦਲੇਰ ਸਿੰਘ ਨੇ ਅਮਰੀਕਾ ਦੇ ਵਿੱਚ ਨੌਕਰੀ ਦਿਵਾਉਣ ਦੇ ਨਾਮ ਦੇ ਉੱਪਰ ਉਸ ਤੋਂ ਸੱਠ ਲੱਖ ਰੁਪਏ ਤੋਂ ਵੱਧ ਲਏ ਸਨ। ਉਸਨੇ ਦੇਸ਼ ਤੋਂ ਗੈਰ ਕਾਨੂੰਨੀ ਢੰਗ ਦੇ ਨਾਲ ਤਸਕਰੀ ਕਰਕੇ ਪੰਦਰਾਂ ਜਨਵਰੀ ਨੂੰ ਇੱਕ ਡੰਕੀ ਰੂਟ ਦੇ ਰਾਹੀਂ ਅਮਰੀਕਾ ਦਾਖਲ ਕਰਵਾਇਆ ਗਿਆ ਸੀ। ਜਿਵੇਂ ਉੱਥੇ ਪਹੁੰਚਿਆ ਤਾਂ ਅਮਰੀਕਾ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਸੀ। ਇਸੇ ਮਾਮਲੇ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਐਸਐਸਪੀ ਅੰਮ੍ਰਿਤਸਰ ਦਿਹਾਤੀ ਚਰਨਜੀਤ ਸਿੰਘ ਸੋਹਲ ਨੇ ਦੱਸਿਆ ਹੈ ਕਿ ਅਮਰੀਕਾ ਤੋਂ ਡਿਪੋਰਟ ਹੋਏ ਦਲੇਰ ਸਿੰਘ ਦੇ ਵੱਲੋਂ ਸ਼ਿਕਾਇਤ ਦਿੱਤੀ ਗਈ ਸੀ। ਟਰੈਵਲ ਏਜੰਟ ਦੇ ਵੱਲੋਂ ਸੱਠ ਲੱਖ ਰੁਪਏ ਲੈ ਕੇ ਗਲਤ ਤਰੀਕੇ ਦੇ ਨਾਲ ਅਮਰੀਕਾ ਭੇਜਿਆ ਗਿਆ ਸੀ, ਜਿਸ ਦੇ ਚੱਲਦਿਆਂ ਪੁਲਿਸ ਦੇ ਵੱਲੋਂ ਉਸ ਦੀ ਸ਼ਿਕਾਇਤ ਤੇ ਕਾਰਵਾਈ ਕਰਦਿਆਂ ਹੋਇਆਂ ਟਰੈਵਲ ਏਜੰਟ ਸਤਨਾਮ ਸਿੰਘ ਦੇ ਵਿਰੁੱਧ ਕਾਰਵਾਈ ਕੀਤੀ ਗਈ ਆ। ਉਹਨਾਂ ਕਿਹਾ ਗਿਆ ਕਿ ਹੋਰ ਵੀ ਜਿਹੜੇ ਟਰੈਵਲ ਏਜੰਟ ਜਿਹੜੇ ਗਲਤ ਤਰੀਕੇ ਦੇ ਨਾਲ ਲੋਕਾਂ ਨੂੰ ਵਿਦੇਸ਼ ਭੇਜਦੇ ਨੇ, ਜੇਕਰ ਉਸ ਤੇ ਕੋਈ ਵੀ ਸ਼ਿਕਾਇਤ ਆਵੇਗੀ ਤਾਂ ਉਸ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤੁਹਾਨੂੰ ਸਾਰੇ ਇਸ ਮੌਕੇ ਦੇ ਉੱਪਰ ਐਸਐਸਪੀ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ।
ਹਾਂਜੀ ਸਰ।
ਹਾਂਜੀ ਭਾਜੀ, ਆਪਣਾ ਨਾਮ ਦੱਸ ਕੇ, ਪਿੰਡ ਦਾ ਨਾਮ ਦੱਸ ਕੇ।
ਸਾਹਮਣੇ ਵੇਖੋ,
ਨਾਮ ਮੇਰਾ ਦਲੇਰ ਸਿੰਘ, ਸਨ of Gurmej Singh, ਪਿੰਡ ਸਲੇਮਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਹੈ।
ਸਾਹਮਣੇ ਵੇਖੋ।
ਦਲੇਰ ਜੀ, ਤੁਸੀਂ ਕਦੋਂ ਗਏ ਸੀ ਅਮਰੀਕਾ ਦੇ ਲਈ ਔਰ ਪੂਰਾ ਆਪਣੀ ਕਹਾਣੀ ਦੱਸੋ, ਕਿਉਂਕਿ ਬਹੁਤ ਸਾਰੇ ਲੋਕ ਇਹ ਜਾਣਨਾ ਚਾਹੁੰਦੇ ਆ।
ਮੈਂ ਅੱਠਵੇਂ ਦੀ ਪੰਦਰਾਂ ਤਰੀਕ ਨੂੰ ਗਿਆ ਸੀ।
ਹੂੰ
पंद्रह तारीख जनवरी।
ਹਾਂਜੀ, ਅ- ਨਹੀਂ, ਅੱਠਵੇਂ ਦੀ।
ਅੱਛਾ।
ਹਾਂਜੀ, ਦੋ ਹਜ਼ਾਰ ਚੌਵੀ।
ਹੂੰ ਕੀ ਕਿਵੇਂ ਤੁਸੀਂ ਉੱਥੇ ਪੁੱਜੇ, ਕੀ ਕੁਝ ਹੋਇਆ, ਸਾਰਾ ਡਿਟੇਲ ਚ ਦੱਸੋ।
कैसे गए थे?
ਸਾਨੂੰ ਇੱਥੋਂ ਏਜੰਟ ਨੇ ਕਿਹਾ ਸੀ ਕਿ ਤੁਹਾਨੂੰ ਇੱਕ ਨੰਬਰ 'ਚ ਹੀ ਖੜਾਂਗੇ ਯੂ ਐਸ ਏ।
ਹੂੰ ਹੂੰ
ਜੀ।
ਤੇ ਸਾਨੂੰ ਇੱਥੋਂ ਦੁਬਈ ਖੜਿਆ ਨਾ, ਵੀਜ਼ਾ ਲਵਾ ਕੇ ਦੁਬਈ ਤੋਂ ਫਿਰ ਬ੍ਰਾਜ਼ੀਲ ਖੜਿਆ। ਬ੍ਰਾਜ਼ੀਲ ਉਹਨਾਂ ਨੇ ਸਾਨੂੰ ਇੱਕ ਤੋਂ ਦੋ ਮਹੀਨੇ ਬਿਠਾਇਆ, ਤੁਹਾਡਾ ਅੱਜ ਵੀਜ਼ਾ ਅਗਾਂਹ ਲਵਾਉਂਦੇ ਆ, ਇੱਦਾਂ ਲਾਰੇ ਲਾਉਂਦੇ ਰਹੇ।
ਹੂੰ ਹੂੰ
ਹੂੰ।
ਫਿਰ ਅਸੀਂ ਉਹਨਾਂ ਨੂੰ ਇੱਕ ਦਿਨ ਮੈਂ ਕਿਹਾ ਕਿ ਮੈਂ ਕਿ ਕਰਾਓ ਸਾਈਨ, ਤੁਸੀਂ ਇੰਨੇ ਇੰਨੇ ਹੋ ਗਏ ਸਾਨੂੰ ਬਿਠਾਇਆ ਨੂੰ। ਪਰ ਉਹ ਕਹਿੰਦੇ ਕਿ ਅੱਜ ਕਰਾਉਂਦੇ, ਕੱਲ੍ਹ ਕਰਾਉਂਦੇ, ਲਾਰਾ ਲਾਉਂਦੇ ਰਹੇ।
ਹੂੰ।
ਪਰ ਇੱਕ ਦਿਨ ਉਹ ਕਹਿੰਦੇ ਕਿ ਵੀਜ਼ਾ ਨਹੀਂ ਲੱਗਣਾ ਤੇ ਤੁਹਾਨੂੰ ਥੱਲੜੀ ਡੌਂਕੀ ਲਾਉਣੀ ਪਊਗੀ।
ਹੂੰ।
ਹਾਂਜੀ, ਪਨਾਮਾ ਵਾਲੀ।
ਹੂੰ।
ਤੇ ਸਾਡੇ ਕੋਲ ਮੇਰੇ ਕੋਲ ਰਸਤਾ ਉਹੀ ਰਹਿ ਗਿਆ ਸੀ ਫਿਰ
ਹੂੰ
ਪਨਾਮਾ ਵਾਲੀ।
ਨਾਮ।
कितना टाइम लगा आपको आपको पहुंचने में?
ਕੋਈ ਚਾਰ ਤੋਂ ਪੰਜ ਮਹੀਨੇ ਲੱਗ ਗਏ ਸਾਰੇ ਰਸਤੇ 'ਚ।
ਸਾਰੀ ਰਸਤੇ ਦੇ ਵਿੱਚ
ਕਿੰਨਾ ਕੁ ਔਖਾ ਸੀ, ਪੂਰੀ ਉਹ ਸਟੋਰੀ ਦੱਸੋ।
ਖਰਚਾ ਕਿੰਨਾ
ਸਟੋਰੀ ਦੱਸੋ, ਕਿੱਦਾਂ ਕਿੱਦਾਂ ਔਖਾ ਕਿੰਨਾ ਸੀ, ਕਿੱਦਾਂ?
ਕਿੰਨਾ ਔਖਾ ਸੀ ਤੁਹਾਡੇ ਲਈ ਉੱਥੇ ਪਹੁੰਚਣਾ?
ਪਨਾਮਾ ਦਾ ਬਹੁਤ ਜੰਗਲ ਡੇਂਜਰ ਸੀ।
ਹੂੰ।
ਹੂੰ
ਖਾਣ ਪੀਣ ਨੂੰ ਕੀ ਹੁੰਦਾ?
ਖਾਣ ਪੀਣ ਨੂੰ ਆਪਣੇ ਨਾਲ ਹੀ ਲੈ ਕੇ ਜਾਣਾ ਪੈਂਦਾ ਹੈ, ਜਿੱਦਾਂ ਪਨਾਮਾ ਪਾਰ ਕਰਨਾ ਕੁਛ ਇੱਕ ਸੌ ਵੀਹ ਕਿਲੋਮੀਟਰ ਦਾ ਜੰਗਲ ਆ ਤੇ ਤਿੰਨਾਂ ਦਿਨਾਂ ਚ ਪਾਰ ਹੁੰਦਾ, ਤਿੰਨ ਸਾਢੇ ਤਿੰਨ ਦਿਨ ਲੱਗ ਜਾਂਦੇ।
ਇਹ ਪੈਦਲ ਹੀ ਜਾਂ ਹੂੰ।
ਜਿਸ ਤਰ੍ਹਾਂ ਦਲੇਰ ਜੀ, ਕੁਝ ਫਿਲਮਾਂ ਵੀ ਬਣੀਆਂ ਨੇ, ਕੀ ਉਹ ਸੱਚਾਈ ਆ?
ਉਹ ਸਭ ਕੁਝ ਸੱਚ ਹੈ?
ਵਾਕਈ ਤੁਸੀਂ ਅੱਖਾਂ ਨਾਲ ਉਹ ਸਾਰਾ ਕੁਝ ਦੇਖਿਆ?
ਬਿਲਕੁਲ ਜੀ, ਸੱਚਾਈ ਹੈ।
ਤੁਸੀਂ ਇਕੱਲੇ ਕਿ ਹੋਰ ਵੀ ਤੁਹਾਡੇ ਨਾਲ ਲੋਕ?
ਹੋਰ ਵੀ ਸੀ, ਅੱਠ ਤੋਂ ਦਸ ਜਣੇ ਸੀ।
ਇੰਡੀਅਨ ਹੀ ਸਾਰੇ?
ਹਾਂਜੀ, ਇੰਡੀਅਨ ਵਿੱਚ ਨੇਪਾਲੀ ਵੀ ਹੁੰਦੇ, ਗਰੁੱਪ ਹੀ ਹੁੰਦਾ ਸੀ।
ਲੇਡੀਜ਼ ਵੀ ਕਿ ਇਕੱਲੇ ਜੈਂਟਸ ਹੀ ਸਾਰੇ?
ਹਾਂਜੀ।
ਲੇਡੀਜ਼ ਵੀ ਨਾਲ?
ਹਾਂਜੀ, ਲੇਡੀਜ਼ ਵੀ ਹੈਗੀ।
ਇਹ ਗੱਡ- ਜਿਹੜੇ ਜੰਗਲਾਂ 'ਚ ਤੁਸੀਂ ਕਹਿ ਰਹੇ ਹੋ, ਇਹ ਗੱਡੀਆਂ ਦੇ ਸਫ਼ਰ ਕਰਦੇ ਸੀ ਜਾਂ ਪੈਦਲ ਜਾਂਦੇ?
ਤੇ ਖਰਚਾ
ਨਹੀਂ ਜੀ, ਜੰਗਲਾਂ ਦਾ ਪੈਦਲ ਹੀ ਹੁੰਦਾ।
ਤੇ ਉਹ ਤੁਹਾਡੇ ਨਾਲ ਹੋਰ ਵੀ ਬੰਦੇ, ਮਤਲਬ ਜਿਹੜੇ ਤੁਹਾਨੂੰ ਜੰਗਲ ਪਾਰ ਕਰਾਉਂਦੇ, ਜਿਵੇਂ ਕਿ ਅਹ, ਉਹ
ਉਹ ਵੀ ਹੁੰਦੇ
ਹਾਂਜੀ, ਉਹ ਡੌਂਕਰ ਹੁੰਦਾ, ਇੱਕ ਹੁੰਦਾ ਜੀ।
ਕਿੰਨੇ ਬੰਦੇ ਸੀ ਨਾਲ ਤੁਹਾਡੇ?
ਇੱਕ ਡੋਂਕਰ।
ਹਾਂਜੀ।
ਨਹੀਂ ਤੇ ਖਰਚਾ ਕਿੰਨਾ ਕਰੋਗੇ?
ਖਰਚਾ ਲੱਖਾਂ ਨਾਲ ਹੀ ਹੋ ਗਿਆ ਜੀ,
ਕੋਈ ਅੰਦਾਜ਼ਾ ਕੋਈ ਕਿੰਨਾ?
ਲੱਖਾਂ ਨਾਲ ਹੀ ਹੋ ਗਿਆ ਜੀ।
ਵਿਆਜੀ ਪੈਸਾ ਕਿੰਨੇ ਚੁੱਕੇ ਸੀ?
ਤੇ ਜਦੋਂ ਵਾਪਸੀ ਜਹਾਜ਼ ਤੇ ਆਏ ਸੀ, ਕਹਿੰਦੇ ਯਾਰ ਹੱਥ ਲਈ ਜਾਂਦੀ ਸੀ, ਉਹ ਸੱਚ ਹੈ?
ਇੱਕ ਸੌ ਚਾਰ ਜਣੇ ਸੀ, ਉਹਨਾਂ ਚ ਲੇਡੀਜ਼ ਵੀ ਤੇ ਬੱਚੇ ਵੀ, ਟੋਟਲ ਇੱਕ ਸੌ ਚਾਰ ਜਣੇ ਸੀ।
ਜਿਹਨੇ ਹੱਥ ਕੜੀਆਂ
और
ਦਲੇਰ ਸਿੰਘ ਕੜੀਆਂ
ਹੱਥ
जब आप वहाँ वहाँ पे पहुँचे तो उसी दिन आपको डिटेन कर लिया गया या थोड़े दिन रहे आप?
ਪੈਸੇ ਕਿ
ਨਹੀਂ ਜੀ, ਅਸੀਂ ਪਨਾਮਾ ਦੇ ਜੰਗਲ ਪਾਰ ਕਰਕੇ ਮੈਕਸੀਕੋ ਪਹੁੰਚੇ। ਮੈਕਸੀਕੋ ਸਿਟੀ ਚ, ਸਿਟੀ ਤੋਂ ਫਿਰ ਤੀਜਵਾਨਾ ਬਾਰਡਰ ਆ ਯੂ ਐਸ ਏ ਦਾ, ਉੱਥੇ ਜਾ ਕੇ ਅਸੀਂ ਉਹਨਾਂ ਨੇ ਅਰੈਸਟ ਕੀਤਾ ਸਾਨੂੰ ਪਹਿਲਾਂ ਹੀ ਆਪਣੀ ਹੱਦ ਤੋਂ।
ਹੂੰ। ਹੂੰ। ਹੂੰ।
तो ये कौन सी तारीख पे?
ਅਸੀਂ ਮੈਂ ਅਰੈਸਟ ਹੋਇਆ ਹੈ ਪੰਦਰਾਂ ਤਰੀਕ ਜਨਵਰੀ ਦੀ।
जनवरी के पंद्रह।
ਕੀ ਕੀ ਕਹਿ ਕੇ ਅਰੈਸਟ ਕੀਤਾ ਸੀ ਉਹਨਾਂ ਨੇ?
ਹਾਂਜੀ।
ਕੀ ਕਹਿ ਕੇ ਅਰੈਸਟ ਕੀਤਾ ਸੀ? ਕਿਉਂ ਅਰੈਸਟ ਕੀਤਾ ਸੀ?
ਉਹਨਾਂ ਨੇ ਉਹ ਆਉਂਦੇ ਆ ਤੇ ਉਹ ਫਿਰ ਉਹਨਾਂ ਨੂੰ ਹੁੰਦਾ ਹੈ ਕਿ ਉਹ ਅਰੈਸਟ ਕਰਕੇ ਹੀ ਸਾਰਿਆਂ ਨੂੰ ਕੱਢਦੇ ਆ, ਕੋਈ ਵੀ ਉੱਥੇ ਪਹੁੰਚਦਾ
और और अंदर जब आप अरेस्ट हुए वहाँ पे कोई आपके साथ खराब व्यवहार कुछ ऐसा?
ਦਲੇਰ ਜੀ,
ਨਹੀਂ, ਕੁਛ ਨਹੀਂ ਜੀ।
कुछ नहीं, सब ठीक था।
ਨਹੀਂ, ਜਹਾਜ਼ ਤੇ ਤੁਹਾਨੂੰ ਹੱਥ ਲਾਈ ਗਈ, ਕਹਿੰਦੇ ਹੱਥ ਲਾਈ ਗਈ ਸੀ ਤੁਹਾਨੂੰ?
ਹਾਂਜੀ, ਲਾਈਆਂ ਗਈਆਂ।
ਤੁਹਾਨੂੰ
ਤੇ ਦਲੇਰ ਜੀ, ਇੱਕ ਚੀਜ਼ ਹੋਰ ਹੈ ਕਿ ਤੁਸੀਂ ਪੈਸੇ ਕਿੰਨੇ ਲਗਾਏ ਸੀ?
ਸਾਰਿਆਂ ਨੂੰ ਲਾਈਆਂ ਸੀ ਹੱਥਕੜੀਆਂ?
ਯਾਰ ਜੀ ਮਨੀ ਭਾਵ ਤੇ ਕਰ ਲਗਾ।
ਦਲੇਰ ਜੀ, ਇੱਕ ਮੈਂ ਤੁਹਾਨੂੰ ਜਿਹੜੀ ਅਹ, ਚੀਜ਼ ਤੁਹਾਡੇ ਕੋਲ ਜਾਣਨੀ ਚਾਹੁੰਦਾ, ਕਿਉਂਕਿ ਪੰਜਾਬ ਦਾ ਨੌਜਵਾਨ ਜੋ ਹੈ ਉਹ ਹਰ ਕੋਈ ਇਹੀ ਸੋਚਦਾ ਕਿ ਬੜਾ ਸੌਖਾ ਉੱਥੇ ਜਾਣਾ। ਉਹਨਾਂ ਨੂੰ ਥੋੜਾ ਜਿਹਾ ਐਕਸਪਲੇਨ ਕਰੋ ਕਿ ਜਿਹੜਾ ਸਫ਼ਰ ਤੁਸੀਂ ਕਹਿ ਰਹੇ ਹੋ ਕਿ ਹੇਠਲੀ ਡੰਕੀ ਜਿਹੜੀ ਆ ਪਨਾਮਾ ਵਾਲੀ, ਉਹ ਕਿੰਨੀ ਕੁ ਔਖੀ ਆ, ਰਸਤੇ 'ਚ ਕੀ ਕੁਝ ਔਕੜਾਂ ਸਾਹਮਣੇ ਆਉਂਦੀਆਂ ਜਿਹੜੀ?
ਹਾਂਜੀ ਵੀਰ ਜੀ, ਥੱਲੇ ਡੌਂਕੀ ਤੇ ਨਾ ਲਾਓ, ਮੇਰੀ ਤੇ ਇਹੋ ਰਿਕਵੈਸਟ ਹੈ, ਇੱਕ ਨੰਬਰ 'ਚ ਹੀ ਜਾਓ।
ਸਾਹਮਣੇ।
ਅਸੀਂ ਵੀ ਇੱਕ ਨੰਬਰ ਦੇ ਸੁਪਨੇ ਸੋਚ ਕੇ ਗਏ, ਪਰ ਉਹ ਕੁਛ ਨਹੀਂ ਹੋਇਆ, ਏਜੰਟਾਂ ਦੇ ਝੂਠੇ ਵਾਅਦੇ ਸੀ।
ਮਤਲਬ ਤੁਹਾਨੂੰ ਕਿਹਾ ਕੁਝ ਹੋਰ ਗਿਆ ਤੇ
ਕਿਹਾ ਕੁਛ ਹੋਰ ਗਿਆ, ਕੀਤਾ ਕੁਛ ਹੋਰ ਗਿਆ।
ਵੀਰੇ ਜੀ, ਏਜੰਟ ਕਿੱਥੋਂ ਦੇ ਸੀ?
ਦੁਬਈ ਦਾ ਹੀ ਤੇ ਇੰਡੀਆ ਦਾ ਵੀ।
ਇੰਡੀਆ ਦਾ।
ਹਾਂਜੀ।
ਸਰ ਸਰ
ਤੇ ਫਿਰ ਤੁਸੀਂ
ਕਿੰਨੇ ਪੈਸੇ ਵਿਆਜੀ ਚੁੱਕੇ ਗਏ ਸੀ ਜਾਂ ਪੈਲੀ ਕਿੰਨੀ ਵੇਚੀ ਸੀ, ਕੋਈ ਅੰਦਾਜ਼ਾ ਹੈ?
ਪਹਿਲੀ ਤਾਂ ਬਹੁਤ ਜ਼ਿਆਦਾ ਜੀ, ਸਾਰਾ ਖਤਮ ਹੀ ਹੋ ਗਿਆ ਕੰਮ ਹੁਣ।
ਸਾਰੀ ਪੂੰਜੀ ਲੱਗ ਗਈ ਸੀ?
ਹਾਂਜੀ ਹਾਂਜੀ ਹਾਂਜੀ।
ਸ਼ਾਦੀਸ਼ੁਦਾ ਤੁਸੀਂ?
ਹੁਣ ਸ਼ੁਕਰ ਕਰਦੇ ਹੋ ਰੱਬ ਦਾ
ਕਿੰਨੇ ਬੱਚੇ?
कितने बच्चे आप?
ਤੁਸੀਂ ਘਰ
ਕਿ ਤੁਸੀਂ ਆਪਣੇ ਪਰਿਵਾਰ ਦੇ ਵਿੱਚ।
ਅਸੀਂ ਆਪਣੇ ਪਰਿਵਾਰ ਚ ਆ ਗਏ, ਇੰਨਾ ਹੀ ਸ਼ੁਕਰ ਕਰਦੇ ਪਰਮਾਤਮਾ।
ਵੀਰੇ ਜੀ, ਕਿੰਨੇ ਬੱਚੇ ਤੁਹਾਡੇ?
ਦੋ ਬੱਚੇ ਜੀ।
ਪਹਿਲਾਂ ਇੱਥੇ
ਦੋ ਬੱਚੇ ਆ।
अब आप यहाँ पे।
ਕੀ ਕੰਮ ਕਰਦੇ ਸੀ?
ਇੱਥੇ ਮੈਂ ਡਰਾਈਵਰ ਸੀ।
ਹਾਂਜੀ, ਤੇ ਤੁਸੀਂ ਬਾਹਰ ਜਦੋਂ ਗਏ ਉਦੋਂ ਕ- ਕਿੰਨਾ ਕੁ ਸਮਾਂ ਹੋ ਗਿਆ ਜਦੋਂ ਬਾਹਰ ਗਏ?
ਤੇ ਮਤਲਬ
ਨਹੀਂ, ਸੋਚਿਆ ਕਿਉਂ ਸੀਗਾ ਸਰ ਬਾਹਰ ਜਾਣ ਦਾ, ਕਿਉਂਕਿ ਕੀ ਇੱਥੇ ਕੀ ਦਿੱਕਤ ਕੀ?
ਆਪਣਾ ਭਵਿੱਖ ਬਣਾਉਣ ਲਈ ਸੋਚਿਆ ਹੈ ਕਿ ਕਿ ਜ਼ਿੰਦਗੀ ਵਧੀਆ ਲੰਘੂਗੀ।
और जब वो लेके आ रहे
ਹਾਂਜੀ, ਇੱਥੇ ਇੱਥੇ ਸਰਕਾਰਾਂ ਕੋਈ ਸਾਨੂੰ ਜੋਬ ਵੀ ਨਹੀਂ ਦਿੰਦੀਆਂ ਤੇ ਨਾ ਕੋਈ ਨੌਕਰੀਆਂ ਪ੍ਰਮੋਟ ਕਰਦੀਆਂ।
ਜਦੋਂ ਲੈ
ਨਸ਼ੇ ਦਾ ਕਿੰਨਾ ਕੁ ਪ੍ਰਕੋਪ ਇਸ?
ਨਸ਼ਾ ਇੱਥੇ ਤੇ ਬਹੁਤ ਜ਼ਿਆਦਾ ਜੀ।
ਜਦੋਂ ਤੁਹਾਨੂੰ ਲੈ ਕੇ ਆ ਰਹੇ ਸੀ, ਉਹਦੇ ਵਿੱਚ ਮਹਿਲਾਵਾਂ ਵੀ ਸੀ, ਬੱਚੇ ਵੀ, ਤੁਸੀਂ ਜਿਵੇਂ ਦੱਸਿਆ ਕਿ ਹੱਥਕੜੀ ਲਾਈ ਸੀ, ਸਾਰਿਆਂ ਨੂੰ ਹੱਥਕੜੀ ਲਾਈ ਸੀ।
सबको हथकड़ी लगाए थे
ਕਿਹੋ ਜਿਹਾ ਸਫ਼ਰ ਰਿਹਾ ਉਹ ਚੌਵੀ ਘੰਟੇ ਦਾ ਸਫ਼ਰ, ਕੀ ਕੁਛ ਉਹਦੇ ਵਿੱਚ ਹੋਇਆ?
ਬ- ਬੱਚਿਆਂ ਨੂੰ ਨਹੀਂ ਸੀ ਹੱਥ ਕੜੀ ਲਾਈ ਉਹਨਾਂ ਨੇ,
ਖਾਣ ਨੂੰ ਵੀ
ਹੂੰ
ਜੋ ਅੰਡਰ ਏਜ ਸੀ ਉਹਨਾਂ ਨੂੰ ਨਹੀਂ ਸੀ ਉਹਨਾਂ ਹੱਥ ਕੜੀ ਲਾਈ, ਤੇ ਜੋ ਲੇਡੀਜ਼ ਵੀ ਉਹਨਾਂ ਨੂੰ ਵੀ ਹੱਥ ਕੜੀ ਲਾਈ ਆ, ਜੈਂਟਸ ਨੂੰ ਵੀ ਲਾਈ ਆ।
ਹੂੰ
और पैरों में भी हथकड़ी।
ਹਾਂਜੀ, ਪੈਰੋਂ ਨੂੰ ਵੀ ਲਾਈਆਂ ਸੀ।
ਕਹਿੰਦੇ ਜਦੋਂ ਕੁਝ ਖਾਣ ਨੂੰ ਦੇ ਤਦ ਵੀ
ਸਫ਼ਰ
ਖਾਣ ਨੂੰ ਕੁਝ ਦਿੱਤਾ ਗਿਆ ਜਹਾਜ਼ ਦੇ ਵਿੱਚ ਤੁਹਾਨੂੰ?
ਹੱਥ ਉਹਨਾਂ ਖੋਲੀ ਨਹੀਂ ਸੀਗਾ।
ਹਾਂਜੀ, ਖਾਣ ਲਈ ਜਦੋਂ ਅਸੀਂ ਖਾਂਦੇ ਹਾਂ, ਖਾਣ ਲਈ ਉਹ ਹੱਥ ਕੜੀ ਨਹੀਂ ਖੋਲਦੇ ਸੀ। ਹਾਂਜੀ, ਉਹ
ਤੇ ਸਫ਼ਰ ਕਿਹੋ ਜਿਹਾ ਰਿਹਾ? ਚੌਵੀ ਘੰਟੇ ਦਾ ਸਫ਼ਰ ਤੁਹਾਡੇ ਲਈ ਕਿੰਨਾ ਮੁਸ਼ਕਲਾਂ ਭਰਾ ਸੀ? ਕੀ ਕੀ ਹੋਇਆ ਇਸ ਸਫ਼ਰ ਦੇ ਵਿੱਚ? ਕਿਉਂਕਿ ਪਲੇਨ ਦੇ ਵਿੱਚ ਉਹਨਾਂ ਦੀ ਪੁਲਿਸ ਵਾਲੇ ਵੀ ਸੀ, ਯੂ ਐਸ ਏ ਦੇ ਆਰਮੀ ਸੀ।
ਆਰਮੀ ਸੀ।
ਕਿਹੋ ਜਿਹਾ ਸਫ਼ਰ ਰਿਹਾ, ਕੀ ਕੀ ਹੋਇਆ ਇਸ ਸਫ਼ਰ ਦੇ ਵਿੱਚ?
ਮਨ 'ਚ ਕੀ ਚੱਲ ਰਿਹਾ ਸੀ ਉਸ
ਮਨ 'ਚ ਇਹੋ ਚੱਲ ਰਿਹਾ ਕਿ ਸਾਨੂੰ ਕਿੱਥੇ ਲੈ ਕੇ ਜਾ ਰਹੇ, ਸਾਨੂੰ ਤੇ ਇਹ ਨਹੀਂ ਪਤਾ ਕਿ ਸਾਨੂੰ ਅੰਮ੍ਰਿਤਸਰ ਲੈ ਕੇ ਆ ਰਹੇ।
ਜਾਂ ਇਹ ਨਹੀਂ ਦੱਸਿਆ ਗਿਆ ਸੀ?
ਨਹੀਂ ਜੀ, ਇਹ ਨਹੀਂ ਦੱਸਿਆ। ਵਧੀਆ ਗਾਈਡ ਕਰਦੇ ਸੀ, ਖਾਣਾ ਸੀ ਟਾਈਮ ਨਾਲ ਦਿੰਦੇ ਸੀ। ਵੈਸੇ ਉਹ ਆਪਣੀ ਕਾਨੂੰਨ ਦੇ ਹਿਸਾਬ ਨਾਲ ਚੱਲਦੇ ਸੀ ਕਿ ਹੱਥ ਕੜੀ ਨਹੀਂ ਸੀ ਖੋਲਦੇ, ਕਹਿੰਦੇ ਕਿ ਅਸੀਂ ਇਹ ਚੀਜ਼ ਨਹੀਂ ਕਰਨੀ।
दिलेर जी, दिलेर जी, और और लोग और लोग भी आपके हिसाब से और लोगों को भी अब वापस ला रहे हैं आपके अपने।
ਅ, ਦੇਖੋ ਜੀ, ਇੱਕ ਯੂ ਐਸ ਤੋਂ ਜਿਹੜੇ ਡਿਪੋਰਟ ਹੋਏ ਸੀਗੇ, ਦਲੇਰ ਸਿੰਘ ਨਾਂ ਦੇ ਵਿਅਕਤੀ ਹੈ। ਅ, ਦਲੇਰ ਸਿੰਘ ਪੁੱਤਰ ਗੁਰਮੇਜ ਸਿੰਘ, ਜਿਹੜਾ ਅ, ਸਲੀਮਪੁਰਾ ਅ, ਰਾਜਾ ਸਾਂਸੀ ਥਾਣੇ ਤੋਂ ਇਹ ਬਿਲੋਂਗ ਕਰਦੇ ਨੇ। ਇਹਨਾਂ ਵੱਲੋਂ ਜਦੋਂ ਇਹ ਅ, ਵਾਪਸ ਪਰਤੇ ਨੇ, ਇਹਨਾਂ ਵੱਲੋਂ ਆਪਣੀ ਜਿਹੜੀ ਹੈ ਸਟੋਰੀ ਸੁਣਾਈ ਗਈ ਸੀ, ਕਿਵੇਂ ਇਹਨਾਂ ਦੇ ਨਾਲ ਤਸ਼ੱ- ਤਸ਼ੱਦਦ ਹੋਇਆ ਤੇ ਕਿਵੇਂ ਇਹਨਾਂ ਨੇ ਏਜੰਟ ਨੂੰ ਪੈਸੇ ਦਿੱਤੇ ਸੀ। ਤੇ ਬੇਸਿਕਲੀ ਇਹਨਾਂ ਦੀ ਦਰਖਾਸਤ ਇਹ ਸੀ ਕਿ ਇਹਨਾਂ ਨੇ ਇੱਕ ਨੰਬਰ ਦੇ ਵਿੱਚ ਜਾਣ ਵਾਸਤੇ ਪੈਸੇ ਦਿੱਤੇ ਸੀ ਯੂ ਐਸ ਏ, ਤੇ ਇਹ ਲੀਗਲੀ ਯੂ ਐਸ ਏ ਜਾਣਾ ਚਾਹੁੰਦੇ ਸੀ, ਪਰ ਇਹਨਾਂ ਨੂੰ ਨਾਈਜੀਰੀਆ, ਬ੍ਰਾਜ਼ੀਲ, ਮੈਕਸੀਕੋ ਤੇ ਹੋਰ ਕਈ ਦੇਸ਼ਾਂ ਦੇ ਥਰੂ ਜਿਹੜਾ ਹੈ ਇਹਨਾਂ ਨੂੰ ਬਾਰਡਰ ਪਾਰ ਕਰਵਾ ਕੇ ਇਲੀਗਲੀ ਜਿਹੜਾ ਯੂ ਐਸ ਐਂਟਰ ਕਰਵਾਇਆ ਗਿਆ। ਤੇ ਇਹਨਾਂ ਤੋਂ ਵੱਖੋ ਵੱਖਰੇ ਓਕੇਜ਼ਨਸ ਤੇ ਇਹਨਾਂ ਤੋਂ ਸੱਠ ਲੱਖ ਦੇ ਕਰੀਬ ਜਿਹੜੀ ਹੈ ਅਮਾਉਂਟ ਇਹਨਾਂ ਤੋਂ ਲਈ ਗਈ। ਸੋ ਇਹ ਸਾਰੀ ਇਹਨਾਂ ਦੀ ਦਰਖਾਸਤ ਸੀਗੀ ਤੇ ਇਸ ਦਰਖਾਸਤ ਨੂੰ ਚੈੱਕ ਕਰਕੇ, ਵੈਰੀਫਾਈ ਕਰਕੇ, ਕਿਉਂਕਿ ਅਕਾਊਂਟਸ ਦੇ ਵਿੱਚ ਵੀ ਕਈ ਜਗ੍ਹਾ ਪੇਮੈਂਟ ਹੋਈ ਹੈ, ਉਹ ਸਾਰਾ ਕਰਕੇ ਐਫ ਆਈ ਆਰ ਜਿਹੜੀ ਹੈ ਅ, ਅ, ਜਿਹੜੇ ਟਰੈਵਲ ਏਜੰਟ ਹੈ ਇਹਨਾਂ ਦੇ ਖਿਲਾਫ ਕੀਤੀ ਗਈ ਹੈ।
ਅਹ ਸਰ, ਕਿੰਨੀਆਂ ਟੀਮਾਂ ਜਿਹੜੀਆਂ ਵਾ ਬਣਾਈਆਂ ਗਈਆਂ, ਜਿਵੇਂ ਕਿ ਚਾਰ ਦਿਹਾਤੀ ਦੇ ਦੱਸੇ ਜਾ ਰਹੇ ਨੇ ਤੇ ਦੂਸਰੇ ਜਿਹੜੇ ਏਜੰਟ ਹੈਗੇ ਨੇ, ਫਿਰ ਉਹਨਾਂ ਦੇ ਉੱਪਰ ਵੀ ਸ਼ਿਕੰਜਾ ਜਿਹੜਾ ਕੱਸਿਆ ਜਾਵੇਗਾ?
ਦੇਖੋ ਜੀ, ਜਿੱਥੇ ਵੀ ਇਲੀਗਲ ਤਰੀਕੇ ਦੇ ਨਾਲ ਕੋਈ ਬਾਹਰ ਭੇਜਣ ਦਾ ਝਾਂਸਾ ਦੇ ਕੇ ਟਰੈਵਲ ਏਜੰਟਸ ਵੱਲੋਂ ਜਿਹੜਾ ਹੈ ਪੈਸੇ ਲਏ ਗਏ ਨੇ, ਤੇ ਉਹਨਾਂ ਦੇ ਖਿਲਾਫ ਜੋ ਵੀ ਕੋਈ ਸਾਡੇ ਕੋਲ ਸ਼ਿਕਾਇਤ ਆਉਂਦੀ ਹੈ, ਅਸੀਂ ਉਹਨਾਂ ਤੇ ਕਾਰਵਾਈ ਕਰ ਰਹੇ ਹਾਂ ਤੇ ਅੱਗੇ ਵੀ ਜਦੋਂ ਵੀ ਆਏਗੀ ਅਸੀਂ ਕਾਰਵਾਈ ਕਰਾਂਗੇ।
ਸਰ, ਹੁਣ ਤੱਕ ਕੋਈ ਰੇਡ ਕੀਤੀ ਗਈ ਹੈ?
ਜੀ, ਉਹ ਸਾਰਾ ਕੁਝ ਚੱਲ ਰਿਹਾ ਜੀ।
ਸਰ, ਅ, ਜਿਹੜੇ ਦੂਸਰੇ ਅ, ਹੈਗੇ ਨੇ ਚਾਰ ਜਣੇ, ਉਹਨਾਂ ਨੇ ਵੀ ਦਰਖਾਸਤ ਦਿੱਤੀ ਹੋਈ ਹੈ ਜਾਂ ਨਾ ਜੀ?
ਨਹੀਂ, ਅਜੇ ਤੱਕ ਇੱਦਾਂ ਦੀ ਕੋਈ ਦਰਖਾਸਤ ਨਹੀਂ ਆਈ ਸਾਡੇ ਕੋਲ।
ਉਹਨਾਂ ਦੇ ਉੱਪਰ ਵੀ ਕਾਰਵਾਈ ਕੀਤੀ ਜਾਵੇਗੀ?
ਨਹੀਂ, ਜਦੋਂ ਤੱਕ ਕੋਈ ਸਾਡੇ ਕੋਲ ਨਹੀਂ ਆਏਗਾ ਜਾਂ ਅਸੀਂ ਜੇ ਕੋਈ ਇਸ ਤਰੀਕੇ ਦੀ ਗੱਲ ਸਾਹਮਣੇ ਆਉਂਦੀ ਹੈ ਕਿ ਇਲੀਗਲੀ ਕਿਸੇ ਨੂੰ ਭੇਜਿਆ ਗਿਆ ਤੇ ਪੈਸੇ।